ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਲੱਗੀ ਸੀਗੀ ਅਠਾਰਾਂ ਬ੍ਰੈਸਟ ਵਾਲਿਆਂ ਦੀ ਕਟਿੰਗ ਕਰਨ ਜੀ। ਮੈਨੂੰ ਕਈ ਭੈਣਾਂ ਦੇ ਕਮੈਂਟ ਵੀ ਆ ਰਹੇ ਸੀਗੇ ਕਿ ਦੀਦੀ ਅਠਾਰਾਂ ਬ੍ਰੈਸਟ ਵਾਲਿਆਂ ਦੀ ਕਟਿੰਗ ਦੱਸੋ, ਪਲੇਟਾਂ ਦੇ ਨਿਸ਼ਾਨ ਆਪਾਂ ਕਿਵੇਂ ਲਗਾਉਣੇ ਨੇ ਔਰ ਤੀਰਾ ਵਗੈਰਾ ਜਿਹੜਾ ਹੈਗਾ ਮੋਢਾ ਔਰ ਕਿੰਨਾ ਲੈਣਾ, ਠੀਕ ਆ। ਆਪਾਂ ਨੇ ਬ੍ਰੈਸਟ ਹੈਗੀ ਆ ਜੀ ਅਠਾਰਾਂ ਇੰਚ ਔਰ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਆ ਜੀ ਸੋਲਾਂ ਇੰਚ ਔਰ ਹਿੱਪ ਤੋਂ ਹੈਗੀ ਆ ਇਹਨਾਂ ਦੀ ਫਿਟਿੰਗ ਉੱਨੀ ਇੰਚ, ਠੀਕ ਹੈ ਜੀ। ਜੇ ਕਿਸੇ ਦੀ ਮਤਲਬ ਜਿਵੇਂ ਹੁਣ ਇਹਨਾਂ ਦੀ ਅਠਾਰਾਂ ਇੰਚ ਹੈ, ਜੇ ਕਿਸੇ ਦੀ ਸਾਢੇ ਅਠਾਰਾਂ ਹੈਗੀ ਆ ਹਨਾ, ਤਾਂ ਤੁਸੀਂ ਉਹ ਵੀ ਸੇਮ ਇਹਦੇ ਵਾਂਗੂ ਤੀਰਾ ਰੱਖ ਸਕਦੇ ਹੋ, ਸੇਮ ਹੀ ਮੋਢਾ ਰੱਖ ਸਕਦੇ ਹੋ, ਠੀਕ ਹੈ ਜੀ। ਜੇ ਹਿੱਪ ਤੋਂ ਵੀ ਅੱਧਾ ਇੰਚ ਜਾਂ ਪੌਣਾ ਇੰਚ ਘੱਟ ਵੱਧ ਹੈਗੀ ਆ ਤਾਂ ਤੁਸੀਂ ਸੇਮ ਤੀਰਾ ਔਰ ਮੋਢਾ ਰੱਖ ਸਕਦੇ ਹੋ ਔਰ ਪਲੇਟਸ ਦੇ ਜਿਹੜੇ ਨਿਸ਼ਾਨ ਨੇ ਉਹ ਵੀ ਤੁਸੀਂ ਸੇਮ ਤਰੀਕੇ ਨਾਲ ਹੀ ਲਾ ਸਕਦੇ ਹੋ, ਕਿਉਂਕਿ ਅੱਧੇ ਜਾਂ ਇੱਕ ਇੰਚ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਹੈਗਾ। ਮਤਲਬ ਮੋਢੇ ਜਿਹੜੇ ਹੁੰਦੇ ਨੇ ਉਹ ਸ਼ੋਲਡਰ ਜਿਹੜੇ ਹੁੰਦੇ ਨੇ ਉਹ ਸੇਮ ਹੀ ਹੁੰਦੇ ਨੇਗੇ ਅਠਾਰਾਂ ਜਾਂ ਸਾਢੇ ਅਠਾਰਾਂ ਬ੍ਰੈਸਟ ਵਾਲਿਆਂ ਦੇ, ਠੀਕ ਹੈ। ਬਸ ਤੁਸੀਂ ਤੀਰਾ ਔਰ ਮੋਢਾ ਸੇਮ ਹੀ ਰੱਖ ਲਓ ਜੇ ਅੱਧੇ ਜਾਂ ਪੌਣੇ ਇੰਚ ਦਾ ਤੁਹਾਡੀ ਫਿਟਿੰਗ ਦਾ ਫਰਕ ਹੈਗਾ। ਬਾਕੀ ਤੁਸੀਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਨੇ ਉਹ ਆਪਣੇ ਹਿਸਾਬ ਨਾਲ ਲਗਾ ਰਹੇ ਹੋ, ਤੀਰਾ ਔਰ ਮੋਢਾ ਆਪਾਂ ਜਿਵੇਂ ਤੁਹਾਨੂੰ ਦੱਸਾਂਗੇ ਉਸ ਹਿਸਾਬ ਨਾਲ ਰੱਖ ਲਿਓ, ਠੀਕ ਹੈ ਜੀ। ਇਹਨਾਂ ਦਾ ਬੈਕ ਵਾਲਾ ਗਲਾ ਹੈਗਾ ਜੀ ਛੇ ਇੰਚ ਰੈਡੀ, ਮੈਂ ਸਾਢੇ ਛੇ ਤੇ ਉਹਦੀ ਕਟਿੰਗ ਕਰੂੰਗੀ ਔਰ ਜਿਹੜੀ ਚੌੜਾਈ ਹੈਗੀ ਉਹ ਗਲੇ ਦੀ ਸਵਾ ਦੋ ਇੰਚ ਤੇ ਪਾਉਂਗੀ, ਠੀਕ ਹੈ। ਸਵਾ ਦੋ ਇੰਚ ਨਾਲ ਫਿਰ ਆਪਣੇ ਮੋਢੇ ਜਿਹੜੇ ਹੈਗੇ ਨੇ ਉਹ ਬਿਲਕੁਲ ਵੀ ਡਿੱਗਦੇ ਨਹੀਂ ਹੁੰਦੇ ਹੈਗੇ, ਠੀਕ ਹੈ। ਤੇ ਇਹਨਾਂ ਦਾ ਫਰੰਟ ਨੈਕ ਹੈਗਾ ਜੀ ਸਾਢੇ ਛੇ ਇੰਚ, ਮੈਂ ਕਟਾਈ ਕਰੂੰਗੀ ਔਰ ਛੇ ਇੰਚ ਜਿਹੜਾ ਹੈਗਾ ਉਹ ਰੈਡੀ ਰਹਿ ਜਾਊਗਾ, ਮਤਲਬ ਬੈਕ ਔਰ ਫਰੰਟ ਦੋਨੋਂ ਨੈਕ ਇਹਨਾਂ ਦੇ ਛੇ ਛੇ ਇੰਚ ਨੇ, ਠੀਕ ਹੈ। ਜੇ ਤੁਹਾਡਾ ਅੱਧੇ ਇੰਚ ਦਾ ਫਰਕ ਵੀ ਹੈਗਾ, ਜੇ ਤੁਸੀਂ ਸਾਢੇ ਛੇ ਵੀ ਰੱਖਣਾ ਤਾਂ ਵੀ ਤੁਸੀਂ ਸੇਮ ਤੀਰਾ ਲੈ ਸਕਦੇ ਹੋ ਉਹਦੇ ਵਿੱਚ, ਉਹਦੇ ਨਾਲ ਕੋਈ ਇੰਨਾ ਫਰਕ ਨਹੀਂ ਪੈਂਦਾ। ਬਸ ਜਿਹੜੀ ਗੁਲਾਈ ਹੈਗੀ ਹੈ ਬੈਕ ਵਾਲੇ ਗਲੇ ਦੀ ਉਹ ਤੁਸੀਂ ਸਵਾ ਦੋ ਇੰਚ ਤੇ ਪਾ ਲਿਆ ਕਰੋ, ਠੀਕ ਹੈ। ਔਰ ਫਰੰਟ ਵਾਲਾ ਗਲਾ ਤੋਂ ਜਦੋਂ ਤੁਸੀਂ ਜੜਦੇ ਹੁੰਦੇ ਹੋ ਨਾ ਤਾਂ ਉਹਦੀ ਜੜਾਈ ਸਾਢੇ ਪੰਜ ਇੰਚ ਤੇ ਕਰ ਲਿਆ ਕਰੋ। ਉਹਦੇ ਨਾਲ ਕੀ ਹੁੰਦਾ, ਸਾਈਡ ਤੋਂ ਥੋੜੇ ਜਿਹੇ ਪਿਛਲੇ ਵਾਲੇ ਪਾਸਿਓਂ ਮੋਢੇ ਜਿਹੜੇ ਹੁੰਦੇ ਨੇ ਸਾਈਡ ਤੋਂ ਤੀਰਾ ਜਿਹੜਾ ਹੁੰਦਾ ਥੋੜਾ ਜਿਹਾ ਛਾਂਟੀ ਕਰਨਾ ਪੈਂਦਾ ਹੁੰਦਾ ਬਸ ਆਪਾਂ ਨੂੰ, ਕਿਉਂਕਿ ਬੈਕ ਵਾਲਾ ਗਲਾ ਆਪਣਾ ਸਵਾ ਦੋ ਹੋਣ ਕਰਕੇ ਥੋੜਾ ਜਿਹਾ ਵੱਧ ਜਾਂਦਾ ਹੁੰਦਾ, ਠੀਕ ਹੈ ਜੀ। ਉਹ ਬਸ ਤੁਸੀਂ ਬੈਕ ਵਾਲੇ ਤੀਰੇ ਤੋਂ ਥੋੜੀ ਛਾਂਟੀ ਕਰ ਲਿਆ ਕਰੋ। ਫਰੰਟ ਤੁਸੀਂ ਸਾਢੇ ਪੰਜ ਰੈਡੀ ਰੱਖ ਲਿਆ ਕਰੋ ਔਰ ਬੈਕ ਵਾਲਾ ਜਿਹੜਾ ਹੁੰਦਾ ਉਹ ਸਵਾ ਦੋ ਇੰਚ ਤੇ ਰੈਡੀ ਰੱਖ ਲਿਆ ਕਰੋ, ਠੀਕ ਹੈ ਜੀ। ਇਹਦੇ ਨਾਲ ਤੁਹਾਡੇ ਮੋਢੇ ਜਿਹੜੇ ਹੈਗੇ ਨੇ ਬਿਲਕੁਲ ਵੀ ਨਹੀਂ ਗਿਰਨਗੇ, ਤੁਹਾਡੀ ਫਿਟਿੰਗ ਜਿਹੜੀ ਹੈਗੀ ਉਹ ਬਹੁਤ ਸੋਹਣੀ ਆਊਗੀ। ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ ਫਿਟਿੰਗ ਦੀਆਂ ਨਿਸ਼ਾਨੀਆਂ ਲਗਾਉਣੀਆਂ, ਤੁਸੀਂ ਦੇਖ ਲਓ ਧਿਆਨ ਨਾਲ। ਇਹਨਾਂ ਦਾ ਘੇਰਾ ਹੈਗਾ ਜੀ ਉੱਨੀ ਇੰਚ ਰੈਡੀ ਤੇ ਮੈਂ ਤਿੰਨ ਇੰਚ ਜਿਹੜਾ ਕੱਪੜਾ ਹੈਗਾ ਉਹ ਐਕਸਟਰਾ ਲਿਆ, ਮਤਲਬ ਕਿ ਉੱਨੀ ਇੰਚ ਰੈਡੀ ਰਹੂਗਾ। ਮੈਂ ਬਾਈ ਇੰਚ ਜਿਹੜਾ ਕੱਪੜਾ ਹੈਗਾ ਉਹ ਉਤਾਰਿਆ ਘੇਰੇ ਲਈ, ਠੀਕ ਹੈ। ਮਤਲਬ ਫੋਲਡਿੰਗ ਦੇ ਵਿੱਚ ਮੈਂ ਲੈ ਲਿਆ ਗਿਆਰਾਂ ਇੰਚ, ਠੀਕ ਹੈ ਜੀ। ਤੇ ਤੁਸੀਂ ਜੇ ਤਾਂ ਤੁਸੀਂ ਨਾਰਮਲ ਹੀ ਚਾਕ ਮੋੜਨੇ ਤਾਂ ਤੁਸੀਂ ਤਿੰਨ ਇੰਚ ਜ਼ਿਆਦਾ ਲੈ ਲਓ, ਅਗਰ ਤੁਸੀਂ ਪਾਈਪਿੰਗ ਵਗੈਰਾ ਕੱਢਣੀ ਹੈ ਤਾਂ ਤੁਸੀਂ ਚਾਰ ਇੰਚ ਜ਼ਿਆਦਾ ਲੈ ਲਓ, ਮਤਲਬ ਦੋ ਇੱਕ ਇੱਕ ਚਾਕ ਵਾਸਤੇ ਦੋ ਦੋ ਇੰਚ, ਠੀਕ ਹੈ ਜੀ। ਤੇ ਦੇਖੋ ਮੇਰੀ ਮਤਲਬ ਮੈਂ ਹਰੇਕ ਸੂਟ ਦੇ ਵਿੱਚ ਕਾਟ ਜਿਹੜੀ ਹੈਗੀ ਆ ਉਹ ਫਰੰਟ ਵਾਲੇ ਪੱਲੇ ਦੇ ਵਿੱਚ ਪਾਉਣੀ ਹੀ ਹੁੰਨੀ ਆ। ਇਹ ਜਿਹੜਾ ਸੂਟ ਹੈ ਮੈਂ ਇਹਨੂੰ ਪਹਿਲਾਂ ਹੀ ਡਾਊਨ ਕਰਕੇ ਰੱਖ ਲਿਆ ਕਿਉਂਕਿ ਇਹਦੀ ਲੈਂਥ ਜਿਹੜੀ ਹੈਗੀ ਸੀ ਉਹ ਇੱਕ ਇੰਚ ਘੱਟ ਸੀ। ਜਦੋਂ ਆਪਾਂ ਇੱਦਾਂ ਡਾਊਨ ਕਰਕੇ ਰੱਖ ਲਈਏ ਨਾਲੇ ਤਾਂ ਥੋੜੀ ਜਿਹੀ ਇੱਕ ਇੰਚ ਲੈਂਥ ਵੱਧ ਜਾਂਦੀ ਹੁੰਦੀ ਹੈ, ਕਾਟ ਤਾਂ ਆਪਾਂ ਬਾਅਦ ਚੋਂ ਪਾਉਣੀ ਹੀ ਹੁੰਦੀ ਆ। ਜੇ ਕਿਸੇ ਮੇਰੀ ਭੈਣ ਨੂੰ ਕਾਟ ਪਾਉਣ ਦਾ ਨਹੀਂ ਇੱਦਾਂ ਪਤਾ ਲੱਗਦਾ ਤਾਂ ਤੁਸੀਂ ਪਹਿਲਾਂ ਜਿਹੜੇ ਪੱਲੇ ਹੈਗੇ ਨੇ ਉਹ ਇੱਦਾਂ ਬਰਾਬਰ ਕਰਕੇ ਰੱਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਪੌਣੇ ਇੰਚ ਦੀ ਕਾਟ ਪਾ ਦਿਆ ਕਰੋ, ਠੀਕ ਹੈ ਜੀ। ਇਹ ਕਾਟ ਜਿਹੜੀ ਹੈਗੀ ਆ ਮੈਂ ਹਰੇਕ ਸੂਟ ਦੇ ਵਿੱਚ ਪਾਉਣੀ ਆਗੀ।
ਇਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਫਰੰਟ ਨੈਕ ਹੁੰਦਾ ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ, ਮਤਲਬ ਕਿ ਜਦੋਂ ਬੈਕ ਵਾਲੀ ਸਾਈਡ ਜਾਣ ਦੀ ਬਜਾਏ ਆਪਣੇ ਮੋਢੇ ਦੀ ਸਿਲਾਈ ਦੇ ਸੈਂਟਰ ਵਿੱਚ ਆ ਜਾਂਦਾ ਹੁੰਦਾ ਆਪਣਾ ਨੈਕ, ਠੀਕ ਹੈ। ਬਿਲਕੁਲ ਮੋਢੇ ਵਾਲੀਆਂ ਸਿਲਾਈਆਂ ਨੇ ਜਿਹੜੀਆਂ ਉਹ ਬਿਲਕੁਲ ਸੈਂਟਰ 'ਚ ਆ ਜਾਂਦੀਆਂ ਹੁੰਦੀਆਂ ਨੇ। ਜੇ ਆਪਾਂ ਇਹ ਕਾਟ ਨਾ ਪਾਈਏ ਤਾਂ ਆਪਣਾ ਗਲਾ ਜਿਹੜਾ ਹੁੰਦਾ ਉਹ ਬੈਕ ਵਾਲੀ ਸਾਈਡ ਜਾਣ ਲੱਗ ਜਾਂਦਾ, ਠੀਕ ਹੈ ਜੀ। ਤੇ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਨੀਚੇ ਡਾਊਨ ਕਰਕੇ ਕਿਵੇਂ ਲੈਣਾਗਾ, ਤਾਂ ਤੁਸੀਂ ਪਹਿਲਾਂ ਇਹਨਾਂ ਨੂੰ ਮਿਲਾ ਕੇ ਰੱਖ ਦਿਓ। ਉਸ ਤੋਂ ਬਾਅਦ ਜਦੋਂ ਪੂਰੀ ਪ੍ਰੋਪਰ ਹੋ ਗਈ ਕਟਿੰਗ ਤਾਂ ਇੱਥੇ ਪੌਣੇ ਇੰਚ ਦੀ ਆਪਾਂ ਕਟਿੰਗ ਕਰ ਦਿਓ, ਠੀਕ ਆ। ਮੂਰਲੇ ਵਾਲੇ ਪੱਲੇ ਦੇ ਵਿੱਚ ਮੈਂ ਪਹਿਲਾਂ ਹੀ ਡਾਊਨ ਕਰਕੇ ਰੱਖ ਲਿਆ, ਠੀਕ ਹੈ। ਹੁਣ ਇਹਦੀ ਲੈਂਥ ਜਿੰਨੀ ਵੀ ਹੈਗੀ ਸੀ ਮੈਂ ਉਨੀ ਹੀ ਰੱਖ ਲਈ, ਕਿਉਂਕਿ ਕਸਟਮਰ ਨੂੰ ਲੰਬਾ ਹੀ ਚਾਹੀਦਾ ਸੀ ਸੂਟ, ਠੀਕ ਹੈ ਜੀ। ਤੇ ਜਿੰਨੀ ਵੀ ਤੁਹਾਡੀ ਲੈਂਥ ਹੋਵੇ ਤੁਸੀਂ ਉਸ ਤੋਂ ਚਾਰ ਇੰਚ ਐਕਸਟਰਾ ਲੈ ਲਓ, ਮਤਲਬ ਕਿ ਨੀਚੇ ਫੋਲਡਿੰਗ ਦੇ ਲਈ, ਠੀਕ ਹੈ। ਮੰਨ ਲਓ ਤੁਹਾਡੀ ਲੈਂਥ ਹੈਗੀ ਹੈ ਚਾਲੀ ਇੰਚ, ਤਾਂ ਤੁਸੀਂ ਚੁਤਾਲੀ ਤੇ ਕਟਿੰਗ ਕਰੋ ਤੇ ਜਿਹੜੀ ਮਤਲਬ ਇੱਕ ਇੰਚ ਸਲਾਈਆਂ ਦੇ ਵਿੱਚ ਚਲਾ ਜਾਊਗਾ, ਤਿੰਨ ਇੰਚ ਨੀਚੇ ਫੋਲਡਿੰਗ ਲਈ ਰਹਿ ਜਾਂਦਾ ਹੁੰਦਾ, ਠੀਕ ਹੈ ਜੀ। ਦੇਖੋ ਆਪਾਂ ਇਹਨਾਂ ਦਾ ਤੀਰਾ ਲਵਾਂਗੇ ਜੀ ਸਾਢੇ ਛੇ ਇੰਚ, ਠੀਕ ਹੈ। ਇਸ ਨਾਪ ਦੇ ਵਿੱਚ ਜਿਹੜਾ ਤੀਰਾ ਹੈਗਾ ਉਹ ਆਪਾਂ ਸਾਢੇ ਛੇ ਰੱਖ ਸਕਦੇ ਹਾਂ, ਠੀਕ ਹੈ। ਤੇ ਮੋਢਾ ਲਵਾਂਗੇ ਜੀ ਆਪਾਂ ਸੱਤ ਇੰਚ। ਹੁਣ ਮੈਂ ਇਹ ਜਿਹੜਾ ਸੱਤ ਇੰਚ ਹੈਗਾ ਉਹ ਮੈਂ ਬੈਕ ਵਾਲੇ ਪੱਲੇ ਤੋਂ ਨਾਪ ਰਹੀ ਹਾਂ, ਠੀਕ ਹੈ ਜੀ, ਕਿਉਂਕਿ ਮੂਰਲੇ ਵਾਲੇ ਪੱਲੇ ਦੇ ਵਿੱਚ ਮੈਂ ਕਾਟ ਹੀ ਪਾਤੀ ਆ ਤੇ ਮੈਂ ਹੁਣ ਬੈਕ ਵਾਲੇ ਤੋਂ ਹੀ ਨਾਪੂੰਗੀ। ਤੇ ਮੋਢਾ ਆਪਣਾ ਹੈਗਾ ਜੀ ਸੱਤ ਇੰਚ ਤੇ ਇਹਨਾਂ ਦੀ ਫਿਟਿੰਗ ਦੀ ਨਿਸ਼ਾਨੀ ਮੈਂ ਮੋਢੇ ਤੋਂ ਲਗਾਉਂਗੀ ਜੀ ਸਾਢੇ ਚੌਦਾਂ ਇੰਚ ਤੇ, ਠੀਕ ਹੈ। ਇਹ ਚਾਕ ਥੋੜੇ ਜਿਹੇ ਨੀਵੇਂ ਪਾਉਂਦੇ ਨੇ, ਚਾਕ ਮੈਂ ਇਹਨਾਂ ਦੇ ਰੱਖੂੰਗੀ ਤੇਈ ਇੰਚ ਤੇ। ਤੁਸੀਂ ਬਾਈ ਔਰ ਸਾਢੇ ਬਾਈ ਇੰਚ ਤੇ ਵੀ ਰੱਖ ਸਕਦੇ ਹੋ ਹੁੰਦੇ ਹੋ, ਉਹ ਤੁਹਾਡੀ ਚੋਇਸ ਆ, ਠੀਕ ਹੈ। ਹੁਣ ਜਿਵੇਂ ਆਪਾਂ ਇਹ ਵਾਲਾ ਨਿਸ਼ਾਨ ਲਗਾਇਆ ਨਾ ਸਾਢੇ ਛੇ ਇੰਚ ਤੇ, ਤਾਂ ਆਪਾਂ ਇਹਦੇ ਸਾਹਮਣੇ ਹੀ ਇੱਕ ਲਗਾਵਾਂਗੇ ਸਾਢੇ ਛੇ ਇੰਚ ਤੇ ਨਿਸ਼ਾਨ, ਆ ਮੋਢੇ ਦੇ ਨਿਸ਼ਾਨ ਕੋਲੇ, ਠੀਕ ਹੈ। ਹੁਣ ਇਹ ਬਿਲਕੁਲ ਆਮੋ ਸਾਹਮਣੇ ਹੋ ਗਏ। ਫਿਰ ਆਪਾਂ ਕੀ ਕਰਨਾ, ਏਦਾਂ ਛੇ ਇੰਚ ਤੇ ਨਿਸ਼ਾਨ ਲਗਾ ਲੈਣਾ, ਅੱਧਾ ਇੰਚ ਘਟਾ ਕੇ। ਇਹ ਅੱਧਾ ਇੰਚ ਤੁਸੀਂ ਹਰੇਕ ਸਾਈਜ਼ ਦੇ ਵਿੱਚ ਘਟਾਉਣਾਗਾ, ਕਿਉਂਕਿ ਇੱਥੋਂ ਹੀ ਆਪਣੇ ਮੋਢੇ ਦੀ ਜਿਹੜੀ ਕਾਟ ਹੁੰਦੀ ਆ ਉਹ ਪੈਂਦੀ ਹੁੰਦੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆ ਸਾਢੇ ਛੇ ਵਾਲਾ ਨਿਸ਼ਾਨ ਆ ਉਹਨੂੰ ਸਾਢੇ ਛੇ ਵਾਲੇ ਨਾਲ ਮਿਲਾ ਦੇਣਾ ਏਦਾਂ ਕਰਕੇ, ਠੀਕ ਹੈ। ਤੇ ਜਿਹੜਾ ਆਹ ਛੇ ਵਾਲਾ ਹੈਗਾ ਇਹਨੂੰ ਇੱਥੋਂ ਹੀ ਆਪਾਂ ਤਕੋਨਾ ਕਰ ਦੋ, ਟੇਢਾ ਕਰ ਦੋ ਮਤਲਬ, ਠੀਕ ਹੈ। ਹੁਣ ਇੱਥੋਂ ਹੀ ਆਪਣੀ ਫਰੰਟ ਵਾਲੇ ਪੱਲੇ ਦੀ ਔਰ ਬੈਕ ਵਾਲੇ ਪੱਲੇ ਦੀ ਆਪਾਂ ਕਾਟ ਪਾਉਣੀ ਹੈ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਫਿਟਿੰਗ ਦੀਆਂ ਨਿਸ਼ਾਨੀਆਂ ਲਗਾ ਲਵਾਂਗੇ। ਇਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਹੈਗੀ ਜੀ ਅਠਾਰਾਂ ਇੰਚ, ਆਪਾਂ ਨੌ ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਜੇ ਕਿਸੇ ਦੀ ਸਾਢੇ ਅਠਾਰਾਂ ਹੈਗੀ ਆ ਤਾਂ ਉਹ ਆਪਣੇ ਹਿਸਾਬ ਨਾਲ ਸਵਾ ਨੌ ਤੇ ਲਗਾ ਲਓ, ਠੀਕ ਹੈ। ਹੁਣ ਇਹ ਨੌ ਇੰਚ ਤੇ ਮੈਂ ਨਿਸ਼ਾਨ ਲਗਾ ਲਿਆ ਫਿਟਿੰਗ ਦਾ। ਔਰ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਆ ਜੀ ਸੋਲਾਂ ਇੰਚ, ਮੈਂ ਸਤਾਰਾਂ ਇੰਚ ਤੇ ਨਿਸ਼ਾਨ ਲਗਾਉਂਗੀ ਕਿਉਂਕਿ ਇਹਨਾਂ ਦੇ ਪਲੇਟਸ ਪੈਣੀਆਂ, ਠੀਕ ਹੈ। ਸੋਲਾਂ ਦਾ ਅੱਧ ਹੋ ਗਿਆ ਅੱਠ, ਔਰ ਆਪਾਂ ਸਤਾਰਾਂ ਤੇ ਜੇ ਲਗਾਈਏ ਤਾਂ ਸਾਢੇ ਅੱਠ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਇਹਨਾਂ ਦੀ ਹਿੱਪ ਹੈਗੀ ਆ ਜੀ ਉੱਨੀ ਇੰਚ, ਆਪਾਂ ਹਾਫ ਕਰਕੇ ਲਗਾਵਾਂਗੇ ਸਾਢੇ ਨੌ ਇੰਚ ਤੇ ਨਿਸ਼ਾਨ, ਠੀਕ ਹੈ ਜੀ।
ਤੇ ਆਪਾਂ ਕੀ ਕਰਨਾ, ਇੱਥੋਂ ਇੱਕ ਤਿੰਨ ਇੰਚ ਤੇ ਨਿਸ਼ਾਨ ਲਗਾ ਲੈਣਾ ਨੀਚੇ, ਠੀਕ ਹੈ। ਆਹ ਵਾਲੇ ਫਿਟਿੰਗ ਵਾਲੇ ਨਿਸ਼ਾਨ ਤੋਂ ਤਿੰਨ ਇੰਚ ਨੀਚੇ ਆਪਾਂ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਫਿਰ ਆਪਾਂ ਇਹਨੂੰ ਥੋੜਾ ਜਿਹਾ ਘਟਾ ਦੇਵਾਂਗੇ। ਇਹਦੇ ਨਾਲ ਕੀ ਹੁੰਦਾ, ਸਾਡੇ ਮੋਢੇ ਦੇ ਵਿੱਚ ਕਦੇ ਵੀ ਝੋਲ ਨਹੀਂ ਆਉਂਦਾ ਹੈਗਾ। ਇਹ ਤੁਸੀਂ ਹਰ ਇੱਕ ਫਿਟਿੰਗ ਦੇ ਵਿੱਚ ਘਟਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਕਮਰ ਦਾ ਜਿਹੜਾ ਨਿਸ਼ਾਨ ਆ ਉਹ ਇੱਥੋਂ ਨਹੀਂ ਲਗਾਉਣਾ ਹੈਗਾ ਸਿੱਧਾ ਕਰਕੇ, ਠੀਕ ਹੈ, ਕਿਉਂਕਿ ਇੱਥੇ ਨਾ ਫਿਰ ਗੋਜੇ ਜਿਹੇ ਪੈਣ ਲੱਗ ਜਾਂਦੇ ਹੁੰਦੇ ਆ ਮੋਢੇ ਕੋਲੇ। ਆਪਾਂ ਨਿਸ਼ਾਨ ਲਗਾਵਾਂਗੇ ਇੱਥੋਂ, ਠੀਕ ਹੈ ਜੀ। ਤੇ ਇੱਥੋਂ ਆਪਾਂ ਰੱਖ ਲੈਣਾ ਹਿੱਪ ਦਾ। ਜੇ ਕਿਸੇ ਦੀ ਫਿਟਿੰਗ ਤੁਸੀਂ ਪਲੇਟਾਂ ਨਹੀਂ ਪਾਉਣੀਆਂ ਤਾਂ ਤੁਸੀਂ ਫਿਟਿੰਗ ਸੇਮ ਹੀ ਰੱਖ ਲਓ, ਮਤਲਬ ਕਿ ਅੱਠ ਤੇ ਨਿਸ਼ਾਨ ਲਗਾ ਲਓ, ਸੋਲਾਂ ਇੰਚ ਲਗਾ ਲਗਾ ਲਓ, ਠੀਕ ਹੈ ਜੀ। ਜੇ ਤੁਸੀਂ ਪਲੇਟਸ ਨਹੀਂ ਪਾਉਣੀਆਂ, ਇਹਨਾਂ ਦੇ ਪਲੇਟਸ ਪੈਣੀਆਂ, ਇਸ ਲਈ ਮੈਂ ਇੱਕ ਇੰਚ ਵੱਧ ਤੇ ਨਿਸ਼ਾਨ ਲਗਾਇਆ। ਹੁਣ ਜਿਹੜਾ ਆਪਾਂ ਆਹ ਘਟਾ ਕੇ ਨਿਸ਼ਾਨ ਲਗਾਇਆ ਨਾ, ਇਹਦੇ ਤੋਂ ਆਪਾਂ ਪੌਣੇ ਇੰਚ ਦੀ ਕਾਟ ਪਾ ਲੈਣੀ ਹੈ ਏਦਾਂ ਕਰਕੇ ਮੂਹਰਲੇ ਪੱਲੇ ਦੀ, ਠੀਕ ਹੈ ਜੀ। ਔਰ ਪਿਛਲੇ ਪੱਲੇ ਦੀ ਪਾਉਣੀ ਆ ਆਪਾਂ ਪੌਣੇ ਦੋ ਇੰਚ ਤੇ। ਕਾਟਾਂ ਸੇਮ ਹੀ ਰਹਿੰਦੀਆਂ ਹੁੰਦੀਆਂ ਨੇ, ਸਿਰਫ ਆਪਾਂ ਨਾਪ ਦੇ ਹਿਸਾਬ ਨਾਲ ਆਪਣਾ ਤੀਰਾ ਜਿਹੜਾ ਹੁੰਦਾ ਉਹ ਆ ਘੱਟ ਵੱਧ ਜਾਂਦਾ ਹੁੰਦਾ ਹੈਗਾ। ਜਿਹੜਾ ਤੀਰਾ ਹੁੰਦਾ ਉਹ ਆਪਾਂ ਗਲੇ ਦੇ ਹਿਸਾਬ ਨਾਲ ਹੀ ਲੈਣਾ ਹੁੰਦਾ, ਠੀਕ ਆ। ਇਹਨਾਂ ਦਾ ਗਲਾ ਜਿਹੜਾ ਹੈਗਾ ਬੈਕ ਵਾਲਾ ਆਪਾਂ ਚੌੜਾਈ ਘੱਟ ਰੱਖਣੀ ਆ ਉਹਦੀ, ਇਸੇ ਲਈ ਆਪਾਂ ਤੀਰਾ ਇਹਨਾਂ ਦਾ ਸਾਢੇ ਛੇ ਲੈ ਲਿਆ। ਉੱਦਾਂ ਤੁਸੀਂ ਛੇ ਵੀ ਲੈ ਸਕਦੇ ਹੋ ਜੇ ਤੁਸੀਂ ਗਲਾ ਥੋੜਾ ਜਿਹਾ ਡੀਪ ਕਰਨਾ, ਠੀਕ ਹੈ, ਇਸ ਨਾਪ ਦੇ ਵਿੱਚ। ਤੇ ਫਿਰ ਆਪਾਂ ਮੋਢਾ ਜਿਹੜਾ ਹੈਗਾ ਉਹਦਾ ਹਾਫ ਕਰ ਲੈਣਾ। ਹੁਣ ਆਪਾਂ ਫਰੰਟ ਪੱਲੇ ਦਾ ਨਿਸ਼ਾਨ ਲਗਾਇਆ ਪੌਣੇ ਇੰਚ ਤੇ ਔਰ ਬੈਕ ਵਾਲੇ ਦਾ ਲਗਾਇਆ ਆਪਾਂ ਪੌਣੇ ਦੋ ਇੰਚ ਤੇ, ਠੀਕ ਹੈ ਜੀ। ਇੱਥੋਂ ਹੀ ਆਪਾਂ ਹੁਣ ਆਹ ਫਿਟਿੰਗ ਵਾਲੇ ਨਿਸ਼ਾਨ ਤੇ ਇਹਦੀ ਗੁਲਾਈ ਪਾ ਲੈਣੀ ਏਦਾਂ, ਠੀਕ ਹੈ। ਜਿਹੜਾ ਹੁਣ ਆਪਾਂ ਆਹ ਨਿਸ਼ਾਨ ਲਗਾਇਆ ਨਾ, ਇਹ ਤੋਂ ਆਪਾਂ ਥੋੜਾ ਜਿਹਾ ਘਟਾ ਦੇਵਾਂਗੇ ਆਪਣੀ ਫਿਟਿੰਗ, ਠੀਕ ਹੈ। ਇਹਦੇ ਨਾਲ ਗੋਜੇ ਜਿਹੇ ਨਹੀਂ ਪੈਣਗੇ ਆਪਣੇ ਮੋਢੇ ਦੇ ਵਿੱਚ। ਤੇ ਇਦਾਂ ਇਹਨੂੰ ਐਂ ਕਰਕੇ ਆਪਾਂ ਮਿਲਾ ਦੇਣਾ, ਠੀਕ ਹੈ ਜੀ। ਥੋੜਾ ਜਿਹਾ ਬਸ ਘੱਟ ਕਰ ਦਿਆ ਕਰੋ, ਇਹਦੇ ਨਾਲ ਫਿਟਿੰਗ 'ਚ ਕੋਈ ਫਰਕ ਨਹੀਂ ਪੈਂਦਾ ਹੈਗਾ, ਸਿਰਫ ਇੱਥੋਂ ਹੀ ਘਟਦਾ ਹੁੰਦਾ ਕੱਪੜਾ, ਠੀਕ ਹੈ। ਤੇ ਹੁਣ ਇਹਨਾਂ ਦੀਆਂ ਪਲੇਟਸ ਪੈਣਗੀਆਂ ਜੀ ਸਾਢੇ ਗਿਆਰਾਂ ਇੰਚ ਤੇ। ਮੈਂ ਫਰੰਟ ਵਾਲੇ ਪੱਲੇ ਦੀ ਜਿਹੜੀ ਨਿਸ਼ਾਨੀ ਆ ਉਹ ਇੱਥੋਂ ਲਗਾਉਂਗੀ, ਬੈਕ ਵਾਲੇ ਪੱਲੇ ਦੀ ਜਿਹੜੀ ਨਿਸ਼ਾਨੀ ਆ ਪਲੇਟਾਂ ਦੀ ਉਹ ਇੱਥੋਂ ਲਗਾਉਂਗੀ, ਠੀਕ ਹੈ ਜੀ। ਹੁਣ ਆਪਾਂ ਆ ਕਾਟ ਪਾਈ ਹੋਈ ਆ ਨਾ ਆਪਣੀ, ਆਪਾਂ ਇੱਥੋਂ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਨੇ। ਜੇ ਫਿਰ ਮੈਂ ਉੱਪਰੋਂ ਲਗਾ ਦੂੰਗੀ ਨਾ ਤਾਂ ਫਰੰਟ ਵਾਲੇ ਪਲੇਟਾਂ ਨੇ ਜਿਹੜੀਆਂ ਉਹ ਉੱਚੀਆਂ ਹੋ ਜਾਣਗੀਆਂ, ਠੀਕ ਹੈ। ਇੱਥੋਂ ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲੈਣਾ। ਇੱਥੋਂ ਆਪਾਂ ਲੈ ਲੈਣਾ ਸਾਢੇ ਤਿੰਨ ਇੰਚ। ਵੱਡੇ ਸਾਈਜ਼ ਦੇ ਵਿੱਚ ਆਪਾਂ ਚਾਰ ਇੰਚ ਲੈ ਸਕਦੇ ਹਾਂ, ਇਹਦੇ ਵਿੱਚ ਆਪਾਂ ਸਾਢੇ ਤਿੰਨ ਲਵਾਂਗੇ, ਠੀਕ ਹੈ, ਕਿਉਂਕਿ ਇਹ ਘੱਟ ਨਾਪ ਦਾ ਸੂਟ ਹੈ, ਇਸ ਲਈ ਮੈਂ ਸਾਢੇ ਤਿੰਨ ਲਿਆ ਇਹ, ਠੀਕ ਹੈ ਜੀ। ਤੇ ਇੱਥੋਂ ਆਪਾਂ ਪਲੇਟ ਲੰਬੀ ਰੱਖ ਲਵਾਂਗੇ ਸਾਢੇ ਸੱਤ ਇੰਚ ਤੇ ਇਧਰੋਂ ਵੀ ਆਪਾਂ ਲੈ ਲਵਾਂਗੇ ਸਾਢੇ ਤਿੰਨ ਇੰਚ ਦਾ ਗੈਪ, ਠੀਕ ਹੈ ਜੀ। ਇਹ ਤੁਸੀਂ ਆਪਣੇ ਹਿਸਾਬ ਨਾਲ ਦੇਖਣਾ ਹੁੰਦਾ, ਜੇ ਕਿਸੇ ਦੀ ਬ੍ਰੈਸਟ ਜ਼ਿਆਦਾ ਹੈਵੀ ਹੈ ਤਾਂ ਤੁਸੀਂ ਚਾਰ ਇੰਚ ਦਾ ਗੈਪ ਦੇ ਸਕਦੇ ਹੋ, ਨਹੀਂ ਤੁਸੀਂ ਛੋਟੇ ਨਾਪ ਦੇ ਵਿੱਚ ਸਾਢੇ ਤਿੰਨ ਇੰਚ ਦਾ ਰੱਖ ਲਓ। ਦੇਖੋ ਇਹਨਾਂ ਦੇ ਸਾਈਡ ਵਾਲੀਆਂ ਪਲੇਟਾਂ ਨੇ ਜਿਹੜੀਆਂ ਉਹ ਪੈਣੀਆਂ ਨਹੀਂ ਹੈਗੀਆਂ, ਜੇ ਤੁਸੀਂ ਪਾਉਣੀਆਂ ਨੇ ਤਾਂ ਮੈਂ ਤੁਹਾਨੂੰ ਨਿਸ਼ਾਨ ਲਗਾਉਣੇ ਦੱਸ ਦਿੰਨੀ ਆ। ਇੱਥੋਂ ਆਪਾਂ ਲੈ ਲੈਣਾ ਦੋ ਇੰਚ, ਠੀਕ ਹੈ ਜੀ। ਤੇ ਇੱਥੋਂ ਆਪਾਂ ਲੈ ਲੈਣਾ ਆਹ ਪਲੇਟਾਂ ਦਾ ਸੈਂਟਰ ਕਰ ਲੈਣਾ, ਇੱਥੋਂ ਵੀ ਆਪਾਂ ਉੱਪਰ ਲਗਾ ਲੈਣਾ ਦੋ ਇੰਚ ਤੇ ਨਿਸ਼ਾਨ, ਠੀਕ ਹੈ। ਤੇ ਆਹ ਵਾਲੀ ਪਲੇਟ ਨੂੰ ਆਪਾਂ ਇਦਾਂ ਕਰਕੇ ਸਿੱਧਾ ਟੇਢਾ ਕਰ ਦੇਣਾ, ਠੀਕ ਹੈ। ਤੇ ਇਹ ਹੋ ਗਏ ਪਲੇਟਾਂ ਦੇ ਨਿਸ਼ਾਨ ਆਪਣੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਤੇ ਹੁਣ ਆਪਾਂ ਮੂਹਰਲਾ ਪੱਲਾ ਚੱਕਣਾ ਇਦਾਂ ਕਰਕੇ, ਮੂਹਰਲੇ ਪੱਲੇ ਨੂੰ ਜਾਂ ਤਾਂ ਇਹ ਪੱਲੇ ਨੂੰ ਇਦਾਂ ਕੱਢ ਦਿਆ ਕਰੋ, ਕਈ ਵਾਰੀ ਨਾ ਦੋਨੋਂ ਪੱਲਿਆਂ ਦੀ ਇਕੱਠੀ ਕਟਿੰਗ ਹੋ ਜਾਂਦੀ ਆ। ਤੇ ਇੱਥੋਂ ਆਪਾਂ ਮੂਹਰਲੇ ਪੱਲੇ ਦੀ ਕਾਟ ਪਾ ਲੈਣੀ ਆ, ਠੀਕ ਹੈ ਜੀ। ਤੇ ਦੇਖੋ ਇਹ ਮੇਰੇ ਨਾ ਪੱਕੇ ਕਸਟਮਰ ਨੇ, ਇਹਨਾਂ ਦਾ ਮੈਂ ਮੋਢਾ ਇੰਨਾ ਹੀ ਰੱਖਦੀ ਹੁੰਦੀ ਆ, ਇਸ ਨਾਪ ਦੇ ਵਿੱਚ ਕਦੇ ਘਟਿਆ ਵਧਿਆ ਨਹੀਂ ਹੈਗਾ। ਕਈ ਭੈਣਾਂ ਨੂੰ ਹੁੰਦਾਗਾ ਕਿ ਆਪਾਂ ਜਦੋਂ ਇੱਥੋਂ ਕਾਟ ਪਾ ਦਿੰਦੇ ਹਾਂ ਨਾ ਤਾਂ ਮੋਢਾ ਆਪਣਾ ਘਟ ਜਾਂਦਾ ਹੁੰਦਾ। ਦੇਖੋ ਏਦਾਂ ਬਿਲਕੁਲ ਨਹੀਂ ਹੁੰਦਾ ਹੈਗਾ, ਸਗੋਂ ਜਿੰਨਾ ਤੁਸੀਂ ਲੂਜ਼ ਰੱਖੋਗੇ ਨਾ ਮੋਢਾ, ਮਤਲਬ ਕਿ ਵੱਧ ਰੱਖੋਗੇ, ਉਨੀ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਉਹ ਮਤਲਬ ਖਰਾਬ ਹੋਊਗੀ, ਮੋਢੇ ਤੁਹਾਡੇ ਡਿੱਗਣਗੇ ਤੇ ਇੱਥੋਂ ਜਿਹੜੇ ਹੈਗੇ ਨੇ ਉਹ ਗੁਬਾਰੇ ਬਣਨ ਲੱਗ ਜਾਣਗੇ। ਜੇ ਤੁਸੀਂ ਮੋਢਾ ਵੱਧ ਰੱਖੋਗੇ, ਮੋਢਾ ਜਿਹੜਾ ਹੈਗਾ ਉਹ ਫਿਟਿੰਗ ਦੇ ਵਿੱਚ ਹੀ ਜਦੋਂ ਆਉਂਦਾ ਉਦੋਂ ਆਪਣੀ ਫਿਟਿੰਗ ਬਿਲਕੁਲ ਸਹੀ ਆਉਂਦੀ ਆ, ਠੀਕ ਹੈ ਜੀ। ਤੇ ਜਿਹੜੀ ਆਹ ਪਲੇਟ ਹੈਗੀ ਇਹਨੂੰ ਆਪਾਂ ਆਹ ਵਾਲੇ ਨਿਸ਼ਾਨ ਨਾਲ ਇਦਾਂ ਸਿੱਧਾ ਕਰ ਦੇਣਾ, ਠੀਕ ਹੈ ਜੀ। ਤੇ ਆਹ ਵਾਲੀ ਪਲੇਟ ਨੂੰ ਵੀ ਆਪਾਂ ਇਦਾਂ ਸਿੱਧਾ ਕਰ ਲੈਣਾ, ਠੀਕ ਹੈ। ਤੇ ਪੱਲਾ ਆਪਾਂ ਇਦਾਂ ਝਾੜ ਕੇ ਇਦਾਂ ਨਿਸ਼ਾਨ ਵੀ ਲਗਾ ਸਕਦੇ ਆ ਦੂਸਰੀ ਵਾਲੀ ਸਾਈਡ ਤੇ, ਤੁਸੀਂ ਨਾਲ ਮੈਚ ਕਰਕੇ ਰੱਖ ਲੈਣਾ ਇਹਨੂੰ। ਤੇ ਹਲਕੇ ਹਲਕੇ ਨਿਸ਼ਾਨ ਆ ਗਏ ਨੇ ਤੇ ਆਪਾਂ ਇਹਨਾਂ ਨੂੰ ਇਦਾਂ ਕਰ ਲਓ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਜਦੋਂ ਆਪਾਂ ਬੈਕ ਵਾਲੀਆਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ ਨਾ, ਉਦੋਂ ਆਪਾਂ ਇੱਥੋਂ ਹੀ ਲਗਾਉਣੇ ਹੁੰਦੇ ਆ, ਠੀਕ ਹੈ। ਮਤਲਬ ਇੱਥੋਂ ਤੁਸੀਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲੈਣੇ ਨੇ ਇੱਧਰ ਵਾਲੀ ਸਾਈਡ ਤੇ। ਹੁਣ ਆਹ ਮੇਰਾ ਸੈਂਟਰ ਹੋ ਗਿਆ, ਠੀਕ ਹੈ। ਤੇ ਇਦਾਂ ਕਰਕੇ ਆਪਾਂ ਇੱਥੋਂ ਸਾਢੇ ਗਿਆਰਾਂ ਇੰਚ ਤੇ ਇੱਧਰੋਂ ਸਾਢੇ ਤਿੰਨ ਲੈ ਲੈਣਾ, ਠੀਕ ਹੈ। ਸਾਢੇ ਸੱਤ ਇੰਚ ਲੰਬੀ ਪਲੇਟ ਰੱਖ ਲੈਣੀ ਆ, ਠੀਕ ਹੈ। ਤੇ ਇੱਧਰੋਂ ਵੀ ਏਦਾਂ ਹੀ ਸਾਢੇ ਤਿੰਨ ਲੈ ਲੈਣਾ ਆਪਾਂ, ਠੀਕ ਹੈ ਜੀ। ਇਹ ਹੋ ਗਏ ਬੈਕ ਵਾਲੀਆਂ ਪਲੇਟਾਂ ਦੇ ਨਿਸ਼ਾਨ। ਤੇ ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਮੋਢਾ ਜਿਹੜਾ ਹੈਗਾ ਉਹ ਨਾਪ ਲੈਣਾ। ਮੋਢਾ ਆਪਾਂ ਫਰੰਟ ਵਾਲਾ ਨਾਪਾਂਗੇ, ਠੀਕ ਹੈ ਜੀ। ਆਪਾਂ ਏਦਾਂ ਥੋੜਾ ਜਿਹਾ ਸਿਲਾਈ ਦਾ ਉੱਪਰੋਂ ਛੱਡ ਦੇਣਾ, ਠੀਕ ਹੈ। ਤੇ ਇਹਨੂੰ ਆਪਾਂ ਰਾਉਂਡ ਘੁਮਾ ਕੇ ਨਾਪਣਾ ਏਦਾਂ ਕਰਕੇ, ਠੀਕ ਹੈ। ਤੇ ਮੋਢਾ ਇਹਨਾਂ ਦਾ ਆ ਰਿਹਾ ਜੀ ਅੱਠ ਇੰਚ, ਠੀਕ ਹੈ। ਅਠਾਰਾਂ ਜਿਹੜਾ ਨਾਪ ਦਾ ਸੂਟ ਹੁੰਦਾ ਉਹਦੇ ਵਿੱਚ ਮੋਢਾ ਅੱਠ ਇੰਚ ਹੀ ਆਉਂਦਾ ਹੁੰਦਾ ਤੇ ਅੱਠ ਇੰਚ ਬਹੁਤ ਵੀ ਹੁੰਦਾ, ਠੀਕ ਹੈ। ਇਹ ਛੋਟਾ ਨਹੀਂ ਹੁੰਦਾ ਮੋਢਾ। ਹੁਣ ਇਹ ਆਪਣਾ ਇੰਨਾ ਰੈਡੀ ਰਹਿ ਜਾਊਗਾ ਮੋਢਾ। ਤੇ ਆਪਾਂ ਹੁਣ ਬਾਂਹ ਦੇ ਮੋਢੇ ਦੀ ਵੀ ਕਟਿੰਗ ਜਿਹੜੀ ਹੈਗੀ ਆ ਉਹ ਇਦਾਂ ਹੀ ਕਰਾਂਗੇ, ਠੀਕ ਹੈ। ਦੇਖੋ ਜਦੋਂ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੁੰਦੀ ਆ ਨਾ, ਆਪਣੀ ਕਾਟ ਜਿਹੜੀ ਹੈਗੀ ਆ ਉਹ ਦੋਨੇ ਪੱਲਿਆਂ ਦੇ ਵਿੱਚ ਬਿਲਕੁਲ ਸਹੀ ਪਵੇ ਤਾਂ ਆਪਾਂ ਕੀ ਤਰੀਕਾ ਅਪਣਾਉਣਾ ਹੁੰਦਾ। ਦੇਖੋ ਮੈਂ ਏਦਾਂ ਨਾ ਦੋਨੇ ਬਾਹਾਂ ਦੇ ਕੱਪੜਾ ਜਿਹੜਾ ਹੈਗਾ ਉਹ ਜੋੜ ਕੇ ਰੱਖ ਲਿਆ। ਜਾਂ ਤਾਂ ਤੁਸੀਂ ਸਿੱਧੇ ਨਾਲ ਸਿੱਧਾ ਵਾਲਾ ਪਾਸਾ ਮਿਲਾ ਕੇ ਰੱਖੋ, ਫੇਰ ਤੁਹਾਡੀ ਜਿਹੜੀ ਕਾਟ ਜਿਹੜੀ ਹੁੰਦੀ ਆ ਉਹ ਸਹੀ ਪਊਗੀ ਫਰੰਟ ਵਾਲੇ ਪੱਲਿਆਂ ਦੇ ਵਿੱਚ, ਜਾਂ ਫਿਰ ਤੁਸੀਂ ਪੁੱਠੇ ਨਾਲ ਪੁੱਠਾ ਵਾਲਾ ਪਾਸਾ ਮਿਲਾ ਕੇ ਰੱਖੋ, ਠੀਕ ਹੈ, ਫੇਰ ਕਾਟ ਸਹੀ ਪੈਂਦੀ ਹੁੰਦੀ ਆ। ਮੈਂ ਏਦਾਂ ਇੱਕ ਦੂਜੇ ਦੇ ਉੱਪਰ ਰੱਖ ਲੈਂਦੀ ਹੁੰਦੀ ਆ ਕੱਪੜਾ ਤੇ ਫਿਰ ਆਪਾਂ ਇਹਨੂੰ ਏਦਾਂ ਫੋਲਡ ਕਰ ਦੇਣਾ, ਠੀਕ ਹੈ। ਇਹ ਕਾਟ ਪਾਉਣ ਦਾ ਜਿਹੜਾ ਹੁੰਦਾ ਇਹ ਸਹੀ ਤਰੀਕਾ ਹੁੰਦਾ ਬਿਲਕੁਲ।
ਠੀਕ ਹੈ ਜੀ। ਮੋਢਾ ਹੈਗਾ ਸੀ ਜੀ ਆਪਣਾ ਅੱਠ ਇੰਚ ਤੇ ਆਪਾਂ ਇੱਧਰ ਘਟਾ ਕੇ ਲਵਾਂਗੇ ਅੱਧਾ ਇੰਚ, ਠੀਕ ਹੈ। ਮੋਢਾ ਇੱਥੋਂ ਆਪਾਂ ਸਾਢੇ ਸੱਤ ਇੰਚ ਲਵਾਂਗੇ, ਠੀਕ ਹੈ। ਮੇਰੀ ਥੋੜੀ ਜਿਹੀ ਕੰਨੀ ਆ ਰਹੀ ਆ, ਬਾਅਦ ਚੋਂ ਮੈਂ ਜੋੜ ਲਗਾ ਲੂੰਗੀ, ਇਸ ਟਾਈਮ ਮੈਂ ਤੁਹਾਨੂੰ ਕੱਟ ਕੇ ਦਿਖਾ ਦਿੰਦੀ ਆ ਇਹ, ਠੀਕ ਹੈ। ਇੱਥੇ ਮੇਰਾ ਸਾਢੇ ਸੱਤ ਇੰਚ ਆ ਰਿਹਾ, ਮੈਂ ਇੱਥੇ ਜੋੜ ਲਾ ਲੈਣਾ ਥੋੜਾ ਜਿਹਾ ਨਾਲ। ਇੱਥੇ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਤੇ ਫਿਰ ਆਪਾਂ ਕੀ ਕਰਨਾ, ਇੱਥੋਂ ਤਿੰਨ ਇੰਚ ਕਾਟ ਦਾ ਨਿਸ਼ਾਨ ਲਗਾ ਲੈਣਾ। ਕਾਟ ਜਿਹੜੀ ਹੁੰਦੀ ਆ ਉਹ ਸਾਰੇ ਸਾਈਜ਼ਾਂ ਦੇ ਵਿੱਚ ਤਿੰਨ ਇੰਚ ਦੀ ਹੀ ਪੈਂਦੀ ਹੁੰਦੀ ਆ, ਠੀਕ ਹੈ। ਫਿਰ ਆਪਾਂ ਇਹਨੂੰ ਏਦਾਂ ਤਕੋਨਾ ਕਰ ਲੈਣਾ, ਠੀਕ ਹੈ ਜੀ। ਇਹ ਤਕੋਨਾ ਕਰਕੇ ਇਹ ਅੱਠ ਇੰਚ ਹੀ ਆ ਜਾਊਗਾ, ਠੀਕ ਹੈ। ਤਕੋਨਾ ਕਰਨ ਨਾਲ ਅੱਧਾ ਇੰਚ ਵੱਧ ਜਾਂਦਾ ਹੁੰਦਾ ਇਹ, ਠੀਕ ਹੈ ਜੀ। ਤੇ ਆਪਾਂ ਏਦਾਂ ਤਕੋਨਾ ਕਰਕੇ ਹੀ ਇੱਥੋਂ ਐ ਨਿਸ਼ਾਨ ਲਗਾ ਲੈਣਾ। ਇਹਦੇ ਨਾਲ ਕਾਟ ਜਿਹੜੀ ਹੁੰਦੀ ਆ ਉਹ ਆਪਾਂ ਨੂੰ ਪਾਉਣ ਦਾ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ, ਗੋਲਾਈ ਕਿੰਨੀ ਕੁ ਦੇਣੀ ਆ ਆਪਾਂ ਨੇ, ਠੀਕ ਹੈ। ਤੇ ਇਹਦਾ ਹਾਫ ਕਰਕੇ ਆਪਾਂ ਇੱਧਰ ਪੌਣੇ ਇੰਚ ਦੀ ਕਾਟ ਲਗਾ ਲੈਣੀ ਆ, ਕਿਉਂਕਿ ਆਪਾਂ ਕਮੀਜ਼ ਦੇ ਵਿੱਚ ਪੌਣੇ ਇੰਚ ਦੀ ਪਾਈ ਆ ਫਰੰਟ ਵਾਲੇ ਪੱਲੇ ਤੇ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਅੱਧਾ ਕੁ ਇੰਚ ਛੱਡ ਕੇ ਇੱਥੋਂ ਗੋਲਾਈ ਪਾਉਣੀ ਸ਼ੁਰੂ ਕਰਨੀ ਆ ਬਾਂਹ ਦੀ, ਠੀਕ ਹੈ। ਇੱਥੋਂ ਆਪਾਂ ਇੰਨਾ ਕੁ ਛੱਡ ਦੇਣਾ ਤੇ ਉਦੋਂ ਬਾਅਦ ਚ ਆਪਾਂ ਗੋਲਾਈ ਦੇਣੀ ਸ਼ੁਰੂ ਕਰਨੀ ਆ, ਠੀਕ ਹੈ। ਫਿਰ ਇਹਦੇ ਨਾਲ ਸਹੀ ਆਉਂਦੀ ਬਿਲਕੁਲ ਗੋਲਾਈ, ਕੋਈ ਤੁਹਾਡੇ ਝੋਲ ਨਹੀਂ ਆਊਗਾ, ਕੁਝ ਵੀ ਨਹੀਂ ਹੋਊਗਾ, ਠੀਕ ਹੈ ਜੀ। ਜਿੰਨੀ ਤੁਹਾਡੀ ਬਾਂਹ ਹੋਵੇ ਤੁਸੀਂ ਉਨੀ ਨਾਪ ਕੇ ਰੱਖ ਲੈਣੀ ਆ ਤੇ ਆਪਣਾ ਮਾਰਜਨ ਲੈ ਲੈਣਾ ਡੇਢ ਇੰਚ ਦਾ, ਦੋ ਇੰਚ ਦਾ, ਠੀਕ ਹੈ ਜੀ। ਤੇ ਇਹਨਾਂ ਦੀ ਬਾਂਹ ਜਿਹੜੀ ਹੈਗੀ ਆ ਉਹ ਮੈਂ ਲੰਬੀ ਹੀ ਰੱਖਣੀ ਆ ਥੋੜੀ ਜਿਹੀ, ਇਸ ਲਈ ਮੈਂ ਪੂਰਾ ਹੀ ਲੈ ਲਿਆ ਕੱਪੜਾ ਜਿੰਨਾ ਆਇਆ ਸੀਗਾ, ਠੀਕ ਹੈ। ਤੇ ਇਧਰੋਂ ਆਪਾਂ ਲਗਾ ਲੈਣਾ ਪੌਂਚੇ ਦਾ ਨਿਸ਼ਾਨ ਜਿੰਨਾ ਆਪਾਂ ਨੂੰ ਚਾਹੀਦਾ, ਮੈਂ ਪੰਜ ਇੰਚ ਰੱਖੂੰਗੀ ਤੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਏਦਾਂ ਕਰ ਦੇਣਾ, ਠੀਕ ਹੈ। ਜੇ ਥੋੜੀ ਜਿਹੀ ਫਿਟਿੰਗ ਵਿੱਚ ਚਾਹੀਦੀ ਹੁੰਦੀ ਆ ਬਾਂਹ, ਫਿਰ ਏਦਾਂ ਗੁਲਾਈ ਵੀ ਪਾ ਸਕਦੇ ਹੋ ਤੁਸੀਂ ਥੋੜੀ ਜਿਹੀ। ਹੁਣ ਆਪਾਂ ਇੱਥੋਂ ਇਹਦੀ ਕਟਿੰਗ ਕਰ ਲਵਾਂਗੇ। ਤੇ ਆਹ ਆਪਾਂ ਮੂਹਰਲੇ ਦੋ ਪੱਲੇ ਚੱਕਣੇ ਆ ਤੇ ਇੱਥੋਂ ਆਪਾਂ ਫਰੰਟ ਵਾਲੇ ਪੱਲਿਆਂ 'ਚ ਕਾਟ ਪਾ ਲੈਣੀ ਆ। ਇੱਥੇ ਕੱਟ ਜ਼ਰੂਰ ਲਾ ਲੈਣੇ ਤੇ ਇੱਥੋਂ ਵੀ ਮਾਰਜਨ ਰੱਖ ਕੇ ਕਟਿੰਗ ਕਰ ਲੈਣੀ ਆਪਾਂ, ਠੀਕ ਹੈ। ਤੇ ਹੁਣ ਮੈਂ ਦੇਖੋ ਤੁਹਾਨੂੰ ਕਾਟ ਦਿਖਾਉਣੀ ਆ, ਕਾਟ ਜਿਹੜੀ ਹੈਗੀ ਉਹ ਆਪਣੀ ਬਿਲਕੁਲ ਸਹੀ ਪਈ ਆ ਏਦਾਂ, ਠੀਕ ਹੈ ਜੀ। ਆ ਦੇਖੋ, ਆ ਆਪਣੀ ਇੱਕ ਸਾਈਡ ਵਾਲੀ ਬਾਂਹ ਹੋ ਗਈ ਆ ਤੇ ਆ ਜਿਹੜੀ ਹੈਗੀ ਆਪਣੀ ਦੂਸਰੀ ਵਾਲੀ ਸਾਈਡ ਵਾਲੀ ਬਾਂਹ ਹੋ ਗਈ ਆ। ਹੁਣ ਦੋਨੇ ਬਾਹਾਂ 'ਚ ਜਿਹੜੀ ਕਾਟ ਹੈਗੀ ਆ ਉਹ ਏਦਾਂ ਸਹੀ ਪੈਂਦੀ ਹੁੰਦੀ ਆ ਬਿਲਕੁਲ, ਠੀਕ ਹੈ। ਬਸ ਤੁਸੀਂ ਕੱਪੜੇ ਨਾਲ ਕੱਪੜਾ ਮਿਲਾ ਕੇ ਰੱਖ ਲਿਆ ਕਰੋ, ਸਿੱਧੇ ਨਾਲ ਸਿੱਧਾ ਜਾਂ ਫਿਰ ਪੁੱਠੇ ਨਾਲ ਪੁੱਠਾ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।